ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਗੁਲਾਮ ਹੈਦਰ ਕਾਦਰੀ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਦੇ ਆ, ਜਿਸ ਵਜ੍ਹਾ ਤੋਂ ਮੁਸਲਮਾਨਾਂ ਦੇ ਮੌਲਵੀਆਂ ਨੇ ਉਹਨਾਂ ਨੂੰ ਘੇਰ ਲਿਆ ਵਾ ਤੇ ਹੁਣ ਗੁਲਾਮ ਹੈਦਰ ਕਾਦਰੀ ਸਾਹਿਬ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਰਹੇ ਆ, ਜਿਹੜੇ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਜੇ ਅਗਰ ਅੱਲਾ ਦੇ ਨਾਲ ਇਸ਼ਕ ਨਹੀਂ ਹੈ, ਹੁਣ ਅੱਲਾ ਔਰ ਵਾਹਿਗੁਰੂ ਦਾ ਵੀ ਬੜਾ ਰੋਲਾ ਹੈ ਬਾਈ। ਮੈਂ ਤਾਂ ਮੈਨੂੰ ਕਦੇ ਮੁਸਲਮਾਨ ਘੇਰ ਲੈਂਦੇ ਨੇ, ਕਦੇ ਸਿੱਖ ਘੇਰਾ ਪਾ ਲੈਂਦੇ ਨੇ। ਇੱਕ ਵਾਰੀ ਇੱਕ ਮੌਲਵੀ ਸਾਹਿਬ ਨੇ ਘੇਰਾ ਪਾ ਲਿਆ, ਕਹਿੰਦੇ ਕਾਦਰੀ ਸਾਹਿਬ ਜੀ, ਤੁਸੀਂ ਤਾਂ ਕਹਿੰਦੇ ਹੋ ਕਿ ਮੁਸਲਮਾਨਾਂ ਦਾ ਤੇ ਸਿੱਖਾਂ ਦਾ ਕੋਈ ਫਰਕ ਨਹੀਂ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਾਈ ਹਜ਼ਰਤ ਮੁਹੰਮਦ ਸਾਹਿਬ ਦਾ ਇੱਕ ਫਰਮਾਨ ਹੈ ਕਿ ਭਾਈ ਪੁੱਠੇ ਕੇਸਾਂ ਵਾਲੀ ਕੌਮ ਮੁਸਲਮਾਨ ਹੋਗੀ।
ਹੂੰ ਸੱਲੱਲਾਹੁ ਅਲੈਹਿ ਵਸੱਲਮ।
ਕਹਿੰਦੇ ਫਿਰ ਉਹ ਹੋਏ ਤਾਂ ਨਹੀਂ? ਆ ਮੈਂ ਕਿਹਾ ਮੂਰਖਾ, ਤੇਰੇ ਗੱਲ ਹੀ ਸਮਝ ਨਹੀਂ ਆਈ। ਯਾਨੀ ਜਿਹੜੀ ਪੁੱਠਾ ਕੇਸਾਂ ਵਾਲੀ ਕੌਮ ਹੈ ਉਹ ਵੀ ਮੁਸਲਮਾਨ ਹੀ ਹੋਣੀ ਹੈ, ਹੋਗੀ। ਉਹਨਾਂ ਨੂੰ ਕੇਸ, ਉਹਨਾਂ ਦਾ ਦਾੜਾ, ਉਹਨਾਂ ਦਾ ਲਿਬਾਸ, ਉਸ ਨੂੰ ਦੇਖ ਕੇ ਮੁਸਲਮਾਨਾਂ ਤੋਂ ਵੱਖ ਨਾ ਜਾਣ ਲਿਓ। ਇਸ਼ਾਰਾ ਤਾਂ ਇਹ ਕਰ ਰਹੇ ਨੇ, ਉਹ ਤੁਹਾਡੇ ਆਪ ਦੇ ਹੀ ਨੇ। ਔਰ ਇਸ ਗੱਲ ਦੇ ਉੱਤੇ ਪਰਦਾ ਪਿਆ ਰਿਹਾ ਬਹੁਤ ਲੰਮੇ ਸਮੇਂ, ਇੰਨਾ ਵੱਡਾ ਪਰਦਾ ਰਿਹਾ, ਮਾਫ ਕਰਨਾ ਜੇ, ਸਾਡੇ ਸਿੱਖ ਜਿਹੜੇ ਢਾਡੀ ਹੁੰਦੇ ਸੀ ਉਹ ਮੁਸਲਮਾਨਾਂ ਨੂੰ ਵਧੀਆ ਕਰਕੇ ਗਾਲ ਕੱਢਦੇ ਸੀ ਘੁਮਾ ਫਿਰਾ ਕੇ। ਕਹਿੰਦੇ ਜੇ ਅਗਰ ਮੁਸਲਮਾਨ ਆਪ ਦੀ ਬਾਂਹ ਪਹਿਲੇ ਤੇਲ 'ਚ ਪਾਵੇ ਔਰ ਉਸ ਤੋਂ ਬਾਅਦ ਤਿਲਾਂ ਦੀ ਬੋਰੀ 'ਚ ਪਾਵੇ, ਜਿੰਨੇ ਤਿਲ ਉਹਦੇ ਪਿੰਡੇ ਨੂੰ ਲੱਗਦੇ ਨੇ, ਜੇ ਅਗਰ ਇੰਨੀਆਂ ਵੀ ਸੋਹਾਂ ਮੁਸਲਮਾਨ ਖਾਂਦਾ ਹੈ ਤੇ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ।
ਨਾ ਕਰੋ। ਹੂੰ
ਯਾਨੀ ਸਾਰੀ ਦੀ ਸਾਰੀ ਕੌਮ ਨੂੰ ਇੱਕ ਥਾਂ ਲਿਆ ਕੇ ਖੜਾ ਕਰ ਦਿੰਦੇ ਸੀ ਤੇ ਸਾਡੇ ਜਿਹੜੇ ਸਿੱਧੇ ਸਾਦੇ ਭੋਲੇ ਭਾਲੇ ਸਿੱਖ ਨੇ ਉਹ ਸਾਰੇ ਦੇ ਸਾਰੇ ਮੁਸਲਮਾਨਾਂ ਤੋਂ ਬਹੁਤ ਹੀ ਨਫ਼ਰਤ ਕਰਦੇ ਸੀ। ਫਿਰ ਅਸੀਂ ਪੁੱਛਿਆ ਉਹਨਾਂ ਨੂੰ ਵੀ ਕਿੱਥੇ? ਕਹਿੰਦੇ ਬਵੰਜਾ ਵਚਨਾਂ ਦੇ ਵਿੱਚ, ਬਵੰਜਾ ਵਚਨ ਜਦ ਸਾਹਮਣੇ ਰੱਖੇ ਕਿਤੇ ਹੀ ਨਹੀਂ, ਸਿਰਫ ਇਹ ਆਇਆ ਹੈ ਜਿਹੜਾ ਬੰਦਾ ਵੱਧ ਸੋਹਾਂ ਖਾਂਦਾ ਹੈ ਉਹਦਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਹੈ।
ਹੂੰ ਅਸਲ ਗੱਲ,
ਫਿਰ ਮੈਂ ਦਲੀਲ ਤਲਬ ਕੀਤੀ, ਮੈਂ ਕਿਹਾ ਜੇ ਅਗਰ ਸਾਰੀ ਕੌਮ ਮੁਸਲਮਾਨ ਝੂਠੀ ਹੈ, ਮੱਕਾਰ ਹੈ, ਤੇ ਗੁਰਬਾਣੀ ਚੋਂ ਉਹਨਾਂ ਮੁਸਲਮਾਨਾਂ ਦੀ ਬਾਣੀ ਬਾਹਰ ਕੱਢ ਦਿਓ, ਕਿਉਂ ਵਿੱਚ ਦਰਜ ਹੈ?
ਅਸਲ ਗੱਲ ਜੇ ਹੈ। ਹੂੰ
ਸਾਈਂ ਮੀਆਂ ਮੀਰ ਜੀ ਦਾ ਨੀਂਹ ਪੱਥਰ ਰੱਖਿਆ ਹੋਇਆ ਹੈ, ਹੁਣ ਇਸ ਨੂੰ ਦੁਬਾਰਾ ਅਸਰੇ ਨੂੰ ਨਵਾਂ ਨੀਂਹ ਪੱਥਰ ਰੱਖ ਕੇ ਔਰ ਬਣਾ ਕੇ ਦਿਖਾਓ, ਅਸੀਂ ਵੀ ਦੇਖਾਂਗੇ। ਤੇ ਗੱਲ ਕੀ ਸੀ? ਸਮੇਂ ਬਹੁਤ ਮਹਾਨ ਹੈ। ਮੇਰਾ ਮੰਨਣਾ ਸੀ ਕਿ ਕੋਈ ਦਿਨ ਇਦਾਂ ਦਾ ਆਣਾ ਹੈ ਕਿ ਸਿੱਖਾਂ ਨੂੰ ਵੀ ਸਮਝ ਆ ਜਾਣੀ ਹੈ ਤੇ ਮੁਸਲਮਾਨਾਂ ਨੂੰ ਵੀ ਸਮਝ ਆ ਜਾਣੀ ਹੈ ਕਿ ਇਹ ਕੋਈ ਵੱਖ ਨਹੀਂ, ਇਹ ਸਾਡੇ ਨੇ। ਪਹਿਲਾ ਸਮਾਂ ਆਇਆ ਸੰਨ ਚੁਰਾਸੀ ਦੇ ਵਿੱਚ ਔਰ ਅੱਜ ਦਾ ਸਮਾਂ ਚੱਲ ਰਿਹਾ ਹੈ। ਆਖਿਰਕਾਰ ਇਹ ਦੋਨੋਂ ਆਪਸ 'ਚ ਨੇੜੇ ਆਣੇ ਸ਼ੁਰੂ ਹੋ ਗਏ। ਪਰ ਸਾਡੇ ਤੋਂ ਦਸ ਸਾਲ ਬਾਅਦ, ਮੈਨੂੰ ਦਸ ਸਾਲ ਹੋ ਗਏ ਸਿੱਖੀ ਦਾ ਪ੍ਰਚਾਰ ਕਰਦੇ ਹੋਏ, ਯਾਨੀ ਇਹ ਹੁਣ ਆਏ, ਅਸੀਂ ਦਸ ਸਾਲ ਪਹਿਲੇ ਸਮਝਦੇ ਸੀ ਸਾਡੇ ਭਰਾ ਨੇ। ਹੁਣ ਆਪਾਂ ਕਹੀਏ ਕਿ ਮੌਲਵੀ ਸਾਹਿਬ ਕਹਿਣ ਲੱਗੇ ਕਿ ਤੁਸੀਂ ਕਹਿੰਦੇ ਹੋ ਕਿ ਸਿੱਖਾਂ ਦਾ ਤੇ ਮੁਸਲਮਾਨਾਂ ਦਾ ਕੋਈ ਫਰਕ ਨਹੀਂ, ਤੇ ਮੁਸਲਮਾਨ ਕਹਿੰਦੇ ਨੇ ਅੱਲਾ, ਇਹ ਮੁਸਲਮਾਨਾਂ ਦਾ ਗੁਰਮੰਤਰ ਹੈ ਤੇ ਸਿੱਖ ਕਹਿੰਦੇ ਨੇ ਵਾਹਿਗੁਰੂ। ਤੇ ਮੈਂ ਮੌਲਵੀ ਸਾਹਿਬ ਨੂੰ ਕਿਹਾ, ਮੈਂ ਕਿਹਾ ਮੌਲਵੀ ਸਾਹਿਬ ਕੁਰਾਨ ਸ਼ਰੀਫ ਪੜ੍ਹਿਆ ਕਿ ਨਹੀਂ? ਕਹਿੰਦੇ ਹਾਂ ਜੀ ਪੜ੍ਹਿਆ ਹੈ। ਮੈਂ ਕਿਹਾ ਕੁਰਾਨ ਸ਼ਰੀਫ ਦੀ ਇੱਕ ਆਇਤ ਹੈ, ਵਅੱਲਮਕਾ ਮਾ ਲਮ ਤਕੂਨੁ ਤਾਲਮ ਵ ਕਾਨਾ ਫਜ਼ਲੁੱਲਾਹਿ ਅਲੈਕਾ ਅਜ਼ੀਮਾ। ਇਸ ਦਾ ਅਰਥ ਹੈ ਰੱਬ ਕਹਿੰਦਾ ਹੈ ਕੁਰਾਨ ਦੇ ਵਿੱਚ ਕਿ ਮੈਂ ਇਨਸਾਨ ਦੇ ਉੱਤੇ, ਮਨੁੱਖ ਦੇ ਉੱਤੇ ਜਿਹੜੀ ਸਭ ਤੋਂ ਵੱਡੀ ਮਹਾਨ ਕਿਰਪਾ ਕੀਤੀ ਹੈ, ਉਹ ਕਿਰਪਾ ਇਹ ਕੀਤੀ ਕਿ ਮਨੁੱਖ ਨੂੰ ਸਿੱਖਿਆ ਦਿੱਤੀ, ਗਿਆਨ ਦਿੱਤਾ, ਇਲਮ ਦਿੱਤਾ, ਤਾਲੀਮ ਦਿੱਤੀ। ਕਿਹੜੀ ਕਿਰਪਾ ਸਭ ਤੋਂ ਵੱਡੀ?
ਬੇਸ਼ੱਕ।
ਕਿ ਮਨੁੱਖ ਨੂੰ ਗਿਆਨ ਦੀ ਬਖਸ਼ਿਸ਼ ਕੀਤੀ।
ਅਕਲ, ਗਿਆਨ।
ਮੈਂ ਕਿਹਾ ਗੁਰੂ ਕਿਸ ਨੂੰ ਕਹਿੰਦੇ ਆ? ਮੌਲਵੀ ਸਾਹਿਬ ਕਹਿਣ ਲੱਗੇ ਗੁਰੂ ਕਹਿੰਦੇ ਨੇ ਜਿਹੜਾ ਗਿਆਨ ਦਿੰਦਾ ਹੈ। ਤੇ ਮੈਂ ਕਿਹਾ ਗਿਆਨ ਕੌਣ ਦਿੰਦਾ ਹੈ ਕੁਰਾਨ ਦੇ ਮੁਤਾਬਿਕ? ਕਹਿੰਦੇ ਅੱਲਾਹ। ਤੇ ਮੈਂ ਕਿਹਾ ਫਿਰ ਅੱਲਾਹ ਨੂੰ ਇਹ ਵਾਹਿਗੁਰੂ ਕਹਿੰਦੇ ਨੇ, ਫਿਰ ਠੀਕ ਹੈ ਕਿ ਨਹੀਂ? ਮੌਲਵੀ ਸਾਹਿਬ ਕਹਿਣ ਲੱਗੇ ਬਿਲਕੁਲ ਠੀਕ ਹੈ।
ਹੂੰ
ਗੱਲ ਸਮਝ ਨਹੀਂ ਆਈ। ਸ਼ਬਦ ਗੁਰੂ ਹੈ, ਸ਼ਬਦ ਅਰਬੀ ਦਾ ਵੀ ਹੋ ਸਕਦਾ ਹੈ, ਸ਼ਬਦ ਫਾਰਸੀ ਦਾ ਵੀ ਹੋ ਸਕਦਾ ਹੈ, ਸ਼ਬਦ ਸੰਸਕ੍ਰਿਤ ਦਾ ਵੀ ਹੋ ਸਕਦਾ ਹੈ, ਸ਼ਬਦ ਗੁਰਮੁਖੀ ਦਾ ਵੀ ਹੋ ਸਕਦਾ ਹੈ। ਜੇ ਅਗਰ ਤੁਸੀਂ ਕਹੋਗੇ ਕਿ ਇਹ ਦਲੀਲ ਤੁਹਾਡੀ ਸਮਝ ਨਹੀਂ ਆਉਂਦੀ ਤੇ ਮੈਂ ਦਲੀਲ ਕੱਟ ਕੇ ਚਲਾ ਜਾਂਦਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਅਰਬੀ ਮੌਜੂਦ ਹੈ, ਸੰਸਕ੍ਰਿਤ ਮੌਜੂਦ ਹੈ, ਫਾਰਸੀ ਮੌਜੂਦ ਹੈ, ਗੁਰਮੁਖੀ ਮੌਜੂਦ ਹੈ, ਸਰਾਇਕੀ ਮੌਜੂਦ ਹੈ, ਬਿਦਰ ਮੌਜੂਦ ਹੈ, ਬਾਂਗਰ ਮੌਜੂਦ ਹੈ। ਯਾਨੀ ਪੰਜਾਬ ਪਟਿਆਲਾ ਯੂਨੀਵਰਸਿਟੀ ਨੇ ਸਤਾਰਾਂ ਭਾਸ਼ਾਵਾਂ ਦੀ ਖੋਜ ਕੀਤੀ। ਬਾਕੀ ਅੰਨ੍ਯ ਜਿਹੜੇ ਹੋਰ ਪ੍ਰੋਫੈਸਰ ਨੇ ਉਹਨਾਂ ਨੇ ਕੀ ਖੋਜ ਕੀਤੀ? ਉਹਨਾਂ ਨੇ ਕਿਹਾ ਬਾਈ ਭਾਸ਼ਾਵਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਪਾਈਆਂ ਜਾਂਦੀਆਂ ਨੇ। ਫਿਰ ਹੋ ਸਕਦਾ ਹੈ ਕਿ ਸ਼ਬਦ ਜਿਸ ਨੂੰ ਕਿਹਾ ਗਿਆ ਹੈ ਉਹ ਸ਼ਬਦ ਕੁਰਾਨ ਵੀ ਹੋਵੇ, ਹੋ ਸਕਦਾ ਹੈ ਸ਼ਬਦ ਜਿਸ ਨੂੰ ਕਿਹਾ ਗਿਆ ਹੈ ਉਹ ਸ਼ਬਦ ਸ਼੍ਰੀਮਦ ਭਾਗਵਤ ਗੀਤਾ ਵੀ ਹੋਵੇ, ਕਿਉਂਕਿ ਸ਼ਬਦ ਜਿਹੜਾ ਹੈ ਉਹ ਉਹ ਹੈ ਜਿਹੜਾ ਮੁਖ ਤੋਂ ਨਿਕਲਦਾ ਹੈ। ਸ਼ਬਦ ਨੂਰੀ ਹੈ, ਸ਼ਬਦ ਨੂਰਾਨੀ ਹੈ, ਸ਼ਬਦ ਆਕਾਸ਼ੀ ਹੈ, ਸ਼ਬਦ ਪ੍ਰਕਾਸ਼ੀ ਹੈ, ਸ਼ਬਦ ਅਮਰ ਹੈ, ਸ਼ਬਦ ਅਜਰ ਹੈ। ਸ਼ਬਦ ਨੂੰ ਮਿਟਾਇਆ ਨਹੀਂ ਜਾ ਸਕਦਾ, ਸ਼ਬਦ ਨੂੰ ਫਾੜਾ ਨਹੀਂ ਜਾ ਸਕਦਾ। ਸ਼ਬਦ ਗੁਰੂ ਹੈ, ਸ਼ਬਦ ਸੁਰਤ ਹੈ ਔਰ ਸ਼ਬਦ ਧਿਆਨ ਹੈ ਔਰ ਸ਼ਬਦ ਆਦਰਨੀय ਹੈ ਔਰ ਸ਼ਬਦ ਦਰਸ਼ਨੀय ਹੈ ਔਰ ਸ਼ਬਦ ਦੀਦਨੀय ਹੈ ਔਰ ਸ਼ਬਦ ਸਤਿਕਾਰਨੀय ਹੈ। ਹੁਣ ਸ਼ਬਦਾਂ ਦੀ ਭਾਸ਼ਾ ਹੋ ਗਈ ਪਰਿਭਾਸ਼ਾ। ਇਹ ਮੁਸਲਮਾਨਾਂ ਦਾ ਸ਼ਬਦ, ਇਹ ਹਿੰਦੂਆਂ ਦਾ ਸ਼ਬਦ, ਇਹ ਸਿੱਖਾਂ ਦਾ ਸ਼ਬਦ। ਇੱਕ ਵਾਰੀ ਦੀ ਗੱਲ ਹੈ ਕਿ ਮੈਨੂੰ ਕਿਸੇ ਮਹਾਜਨ ਨੇ ਪੁੱਛਿਆ, Qadari sub ਮੈਂ ਆਪਣੀ ਫੈਕਟਰੀ ਦੀ ਸ਼ੁਰੂਆਤ ਕਰਾਣੀ ਹੈ, ਤੁਸੀਂ ਦੱਸੋ ਕਿਵੇਂ ਕਰਾਵਾਂ? ਮੈਂ ਉਸ ਨੂੰ ਕਿਹਾ, ਮੈਂ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਲੈ ਜਾ ਤੇ ਇਹਨਾਂ ਦਾ ਪਾਠ ਕਰਵਾ ਲੈ, ਇਹਨਾਂ ਦੇ ਚਰਨ ਪਵਾ ਲੈ, ਬਸ ਬਰਕਤਾਂ ਹੀ ਬਰਕਤਾਂ ਹੋ ਜਾਣੀਆਂ ਨੇ, ਰਹਿਮਤਾਂ ਹੀ ਰਹਿਮਤਾਂ ਹੋ ਜਾਣੀਆਂ ਨੇ। ਬਈ ਟਾਈਮ ਟੂਮ ਦਾ ਮੈਨੂੰ ਪਤਾ ਨਹੀਂ ਰਹਿੰਦਾ, ਮੈਨੂੰ ਟੋਕ ਦਿਓ, ਮੈਂ ਬਿਲਕੁਲ ਰੁਕ ਜਾਵਾਂ, ਜਾਮ ਹੋ ਜਾਵਾਂਗਾ, ਗਾਹਾਂ ਇੱਕ ਲਫ਼ਜ਼ ਨਹੀਂ ਬੋਲਣਾ, ਕਿਉਂਕਿ ਮੈਂ ਨਹੀਂ ਤਾਂ ਕਿਸੇ ਕਿਤਾਬ ਨੂੰ ਇਸ ਤਰ੍ਹਾਂ ਦੀ ਪੜ੍ਹ ਕੇ ਆਇਆ ਜਿਹੜੀ ਕਿਸੇ ਵਿਦਵਾਨ ਨੇ ਲਿਖੀ ਹੋਵੇ। ਜੇ ਅਗਰ ਮੈਂ ਵਿਦਵਾਨ ਦੀ ਕਿਤਾਬ ਪੜ੍ਹਾਂਗਾ ਤਾਂ ਮੇਰੀ ਵਿਦਵਤਾ ਨਹੀਂ ਰਹਿਣੀ। ਮੈਂ ਤਾਂ ਸਭ ਕੁਝ ਸਾਰੇ ਧਰਮਾਂ ਦੇ ਵਿੱਚੋਂ ਜੋ ਕੁਝ ਆਪ ਨਿਚੋੜ ਕੱਢਿਆ ਉਹ ਤੁਹਾਡੇ ਰੂਬਰੂ ਪੇਸ਼ ਕਰ ਰਿਹਾ।
ਤੇ ਗੁਰਸਿੱਖ ਪਿਆਰਿਓ, ਉਹ ਕਹਿੰਦਾ ਜੀ ਜਨਾਬ, ਮੈਂ ਕਿਹਾ ਗੱਲ ਤੇਰੇ ਸਮਝ ਕਿਉਂ ਨਹੀਂ ਆਉਂਦੀ? ਕਹਿੰਦਾ ਮੈਂ ਹਿੰਦੂ, ਤੁਸੀਂ ਮੁਸਲਮਾਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇਹ ਸਿੱਖਾਂ ਦੇ ਗੁਰੂ ਨੇ। ਕਿਉਂ ਭਾਈ, ਤੁਹਾਡਾ ਵੀ ਇਹੀ ਮੰਨਣਾ ਹੈ ਕਿ ਸਿੱਖਾਂ ਦੇ ਗੁਰੂ ਨੇ, ਸਾਡੇ ਗੁਰੂ ਨਹੀਂ? ਐਵੇਂ ਇੱਕ ਬੜਾ ਪ੍ਰਚਾਰਕ ਬੰਦਾ ਸੀ ਸਿੱਖ, ਪ੍ਰਚਾਰਕ ਬਣਨ ਦਾ ਬੜਾ ਸ਼ੌਕ ਹੈ, ਯੂਟਿਊਬ ਤੇ ਪਾ ਦਿਓ ਭਾਵੇਂ ਕੁਝ ਵੀ ਕਹੀ ਜਾਓ।
ਹਾਂ, ਇਹ ਗੱਲ ਠੀਕ।
ਉਹਨੇ ਲੋਕਾਂ ਨੂੰ ਕਹਿਣਾ ਸ਼ੁਰੂ ਕੀਤਾ ਕਿ ਮੁਸਲਮਾਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਕਥਾ ਨਹੀਂ ਕਰ ਸਕਦਾ। ਤੇ ਮੈਂ ਤੁਹਾਡੇ ਸਾਹਮਣੇ ਆਪ ਦਾ ਉਨਵਾਨ ਜਿਹੜਾ ਬਣਾਇਆ ਹੈ, ਉਹ ਉਨਵਾਨ ਹੈ, ਉਹ ਮੌਜ਼ੂ ਹੈ, ਉਹ ਗੁਫ਼ਤਗੂ ਦਾ ਜਿਹੜਾ ਤਰੀਕਾ ਹੈ ਮੈਂ ਬਣਾਇਆ, ਕੋਈ ਗਾਵੇ, ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਸਾਰੀ ਦੁਨੀਆ ਦਾ ਕਿਸੇ ਵੀ ਜ਼ਾਤ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਗੁਰਬਾਣੀ ਨੂੰ ਜੇ ਅਗਰ ਗਾਉਂਦਾ ਹੈ, ਕੋਈ ਗਾਵੇ ਕੋ ਸੁਣੇ। ਜੇ ਅਗਰ ਮੈਂ ਅਰਥ ਗਲਤ ਕਰਾਂ ਤਾਂ ਮਹਾਂਪੁਰਖਾਂ ਨੂੰ ਬੇਨਤੀ ਹੈ ਰੋਕ ਦਿਓ ਤੇ ਅਰਥ ਸਹੀ ਕਰਕੇ ਦੱਸਿਓ, ਮੈਨੂੰ ਵੀ ਗਿਆਨ ਦੇ ਵਿੱਚ ਵਾਧਾ ਹੋ ਜਾਣਾ ਹੈ। ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ, ਯਾਨੀ ਗੁਰਬਾਣੀ ਨੂੰ ਕੋਈ ਵੀ ਗਾ ਸਕਦਾ ਹੈ, ਕੋਈ ਵੀ ਸੁਣ ਸਕਦਾ ਹੈ, ਕੋਈ ਵੀ ਵਿਚਾਰ ਕਰ ਸਕਦਾ ਹੈ, ਕਿਉਂਕਿ ਇਹਦਾ ਜਿਹੜਾ ਸੰਗ੍ਰਹਿ ਹੈ, ਸੰਗ੍ਰਹਿ ਦੱਸਦਾ ਹੈ ਇਹਦੇ ਵਿੱਚ ਮੁਸਲਮਾਨਾਂ ਦੀ ਬਾਣੀ ਹੈ, ਇਹਦੇ ਵਿੱਚ ਹਿੰਦੂਆਂ ਦੀ ਬਾਣੀ ਹੈ, ਇਹਦੇ ਵਿੱਚ ਸਿੱਖਾਂ ਦੀ ਬਾਣੀ ਹੈ, ਇਹਦੇ ਵਿੱਚ ਭੱਟਾਂ ਦੀ ਬਾਣੀ ਹੈ, ਇਹਦੇ ਵਿੱਚ ਗੁਰੂਆਂ ਦੀ ਬਾਣੀ ਹੈ, ਯਾਨੀ ਸਰਬ ਸਾਂਝੀ ਬਾਣੀ ਹੈ।
ਜ਼ਬਰਦਸਤ ਯਾਰ, ਕਮਾਲ ਜਵਾਬ ਦਿੱਤਾ।
ਇਹੀ ਇੱਕ ਬਾਣੀ ਇਦਾਂ ਦੀ ਬਾਣੀ ਹੈ ਜਿਹੜੀ ਸਰਬ ਸਾਂਝੀ ਹੈ। ਕੋਈ ਗਾਵੇ ਕੋ ਸੁਣੇ ਕੋਈ ਕਰੇ ਵਿਚਾਰ, ਕੋ ਉਪਦੇਸ਼ੇ। ਉਪਦੇਸ਼ ਦਾ ਮਤਲਬ ਕੀ ਹੈ? ਪ੍ਰਚਾਰ ਕਰਨਾ। ਕੋ ਦਰੜੇ ਤਿਸ ਕਾ ਹੋਏ ਆਧਾਰ, ਸਾਰਿਆਂ ਦਾ ਆਧਾਰ ਹੋ ਜਾਣਾ। ਪਤਾ ਨਹੀਂ ਕਿੱਥੋਂ ਪ੍ਰਚਾਰਕ ਆ ਜਾਂਦੇ ਨੇ, ਕੌਮ ਨੂੰ ਗੁੰਮਰਾਹ ਕਰ ਰਹੇ ਨੇ, ਕੌਮ ਨੂੰ ਪਤਾ ਨਹੀਂ ਕਿਹੜਾ ਰਾਹ ਦਿਖਾਇਆ ਹੈ। ਮੈਂ ਕਹਿਣਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇੱਕ ਉਹ ਟਾਈਮ ਆ ਜਾਣਾ ਹੈ ਕਿ ਤੁਸੀਂ ਅੱਜ ਇੱਕ ਕਾਦਰੀ ਨੂੰ ਵੇਖਦੇ ਹੋ, ਇੱਕ ਉਹ ਟਾਈਮ ਆਣਾ ਹੈ ਕਿ ਲੱਖਾਂ ਹੀ ਕਾਦਰੀ ਹੋਣਗੇ ਔਰ ਲੱਖਾਂ ਹੀ ਮੁਸਲਮਾਨ ਹੋਣਗੇ ਔਰ ਲੱਖਾਂ ਹੀ ਹਿੰਦੂ ਹੋਣਗੇ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਅਕੀਦਤ ਤੇ ਮੁਹੱਬਤ ਦੇ ਨਾਲ ਮੱਥਾ ਟੇਕਣਗੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੇਰੇ ਸਮਝ ਕਿਉਂ ਨਹੀਂ ਆਉਂਦਾ? ਉਹ ਕਹਿੰਦਾ ਜੀ ਇਹ ਬਾਣੀ ਜਿਹੜੀ ਹੈ ਸਿੱਖਾਂ ਦੀ ਹੈ। ਮੈਂ ਉਸ ਨੂੰ ਕਿਹਾ, ਮੈਂ ਕਿਹਾ ਸੋਹਣਿਆ, ਇਸ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ, ਇਹਦੇ ਵਿੱਚ ਸ਼੍ਰੀਮਦ ਭਾਗਵਤ ਗੀਤਾ ਮੌਜੂਦ ਹੈ, ਇਹਦੇ ਵਿੱਚ ਆਦਿ ਤੋਂ ਲੈ ਕੇ ਜੁਗਾਦ ਥਾਈਂ ਜਿੰਨੇ ਵੀ ਇਲਾਹੀ ਬਾਣੀ ਆਈ, ਇਲਾਹੀ ਗ੍ਰੰਥ ਆਏ, ਉਹਨਾਂ ਸਾਰਿਆਂ ਦਾ ਜੁਜ਼ ਨਿਚੋੜ ਸਾਰਾ ਕੁਝ ਮੌਜੂਦ ਹੈ। ਇਹ ਆਲਮੀ ਇਨਸਾਨੀਅਤ ਵਾਸਤੇ, ਇਹ ਕੁੱਲ ਕਾਇਨਾਤ ਵਾਸਤੇ, ਇਹ ਕੁੱਲ ਮਨੁੱਖਤਾ ਵਾਸਤੇ ਗੁਰੂ ਨੇ, ਇਕੱਲੇ ਸਿੱਖਾਂ ਦੇ ਗੁਰੂ ਨਹੀਂ ਹੈ। ਮੈਂ ਕਿਹਾ ਹੁਣ ਪਾਇਆ ਹੋਇਆ ਬਈ ਰੱਸਾ।
ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਦਾੜ੍ਹੀ ਕਟਾ ਵੀ ਮੌਜੂਦ ਹੈ, ਗੰਜੇ ਸਿਰ ਵਾਲਾ ਵੀ ਮੌਜੂਦ ਹੈ, ਪਰ ਮਰਿਆਦਾ ਬਣਾ ਦਿੱਤੀ ਕਿ ਦਾੜ੍ਹੀ ਵਾਲਾ ਹੋਣਾ ਚਾਹੀਦਾ ਹੈ, ਕੇਸਾਧਾਰੀ ਹੋਣਾ ਚਾਹੀਦਾ ਹੈ। ਮੈਂ ਕਿਹਾ ਇੱਕ ਚੀਜ਼ ਦਾ ਧਿਆਨ ਰੱਖੀਂ, ਚੰਗੇ ਚੰਗੇ ਲੰਮੇ ਲੰਮੇ ਦਾੜੇ ਵਾਲੇ, ਚੰਗੇ ਚੰਗੇ ਕੇਸਾਧਾਰੀ ਤੇ ਬਜ਼ੁਰਗ ਉਹੀ ਲੈ ਕੇ ਜਾਣਗੇ, ਉਹਨਾਂ ਨੇ ਹੀ ਪਾਠ ਕਰਨਾ ਹੈ, ਤੂੰ ਤਾਂ ਸਿਰਫ ਸੁਣਨਾ ਹੈ। ਗਾਉਣ ਵਾਲਾ ਗਾ ਰਿਹਾ, ਉਸ ਦਾ ਵੀ ਆਧਾਰ, ਸੁਣਨ ਵਾਲਾ ਸੁਣ ਰਿਹਾ, ਉਹਦਾ ਵੀ ਆਧਾਰ, ਵਿਚਾਰਨ ਵਾਲਾ ਵਿਚਾਰ ਰਿਹਾ, ਉਹਦਾ ਵੀ ਆਧਾਰ, ਉਪਦੇਸ਼ ਦੇਣ ਵਾਲਾ ਉਪਦੇਸ਼ ਦੇ ਰਿਹਾ ਹੈ, ਉਹਦਾ ਵੀ ਆਧਾਰ, ਦ੍ਰਿੜ ਕਰਨ ਵਾਲਾ ਦ੍ਰਿੜ ਕਰ ਰਿਹਾ, ਉਹਦਾ ਵੀ ਆਧਾਰ। ਉਹ ਕਹਿੰਦਾ ਜੀ ਠੀਕ ਹੈ। ਮੈਂ ਕਿਹਾ, ਕਹਿੰਦਾ ਇਹ ਗੱਲ ਵੀ ਮੇਰੇ ਸਮਝ ਨਹੀਂ ਆਉਂਦੀ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੁਰਾਨ ਸ਼ਰੀਫ ਮੌਜੂਦ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਸ਼੍ਰੀਮਦ ਭਾਗਵਤ ਗੀਤਾ ਮੌਜੂਦ ਹੈ। ਸ਼੍ਰੀਮਦ ਭਾਗਵਤ ਗੀਤਾ ਦਾ ਬਹੁਤ ਮਸ਼ਹੂਰ ਸ਼ਲੋਕ ਹੈ, ਸੱਤੇ ਵਰਤਮ ਸੱਤੇ ਪਰਮ ਤਿਰ ਸਤਿਅਮ। ਇਹਦਾ ਅਰਥ ਹੈ ਜਦ ਕੁਝ ਵੀ ਨਹੀਂ ਸੀ ਉਦੋਂ ਵੀ ਪਰਮਾਤਮਾ ਸੀ ਔਰ ਹੁਣ ਵੀ ਪਰਮਾਤਮਾ ਹੈ, ਔਰ ਜਦ ਕੁਝ ਨਹੀਂ ਹੋਣਾ ਉਦੋਂ ਵੀ ਪਰਮਾਤਮਾ ਹੋਣਾ ਹੈ। ਮੈਂ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਚਲਾ ਜਾ, ਗਲ ਚ ਪਰਨਾ ਪਾ ਕੇ ਆਦਰ ਸਤਕਾਰ ਨਾਲ ਪੁੱਛ ਲੈ ਤੇ ਸਾਫ਼ ਤੌਰ ਤੇ ਆਇਆ ਹੈ ਆਦ ਸੱਚ। ਕਿਉਂ ਜੀ ਆਇਆ ਕਿ ਨਹੀਂ? ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਹੋਰ ਕਈ ਪ੍ਰਮਾਣ ਦਿੱਤੇ। ਉਹ ਕਹਿੰਦਾ ਠੀਕ ਹੈ। ਫਿਰ ਮੈਂ ਉਹਨੂੰ ਕਿਹਾ, ਉਹ ਕਹਿੰਦਾ ਫਿਰ ਤੁਸੀਂ ਇਹ ਦੱਸੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਕੁਰਾਨ ਸ਼ਰੀਫ ਕਿੱਥੇ ਆ? ਮੈਂ ਕਿਹਾ ਕੁਰਾਨ ਸ਼ਰੀਫ ਦੀ ਸਭ ਤੋਂ ਪਹਿਲੀ ਸੂਰਤ ਹੈ ਸੂਰੇ ਫਾਤਿਹਾ, ਔਰ ਸਭ ਤੋਂ ਪਹਿਲੀ ਜਿਹੜੀ ਆਇਤ ਹੈ ਉਹ ਆਇਤ ਹੈ ਬਿਸਮਿল্ਲਾਹਿਰ ਰਹਿਮਾਨਿਰ ਰਹੀਮ। ਬਿਸਮਿল্ਲਾਹਿਰ ਰਹਿਮਾਨਿਰ ਰਹੀਮ ਅਰਬੀ ਹੈ। ਬਿਸਮਿল্ਲਾਹਿਰ ਰਹਿਮਾਨਿਰ ਰਹੀਮ ਦਾ ਅਰਥ ਕੀ ਹੈ? ਬਿਸਮਿল্ਲਾਹਿਰ ਰਹਿਮਾਨਿਰ ਰਹੀਮ ਦਾ ਅਰਥ ਹੈ ਇੱਕ ਅਕਾਲ ਪੁਰਖ ਦੇ ਨਾਂ ਦੇ ਨਾਲ ਸ਼ੁਰੂ ਕਰਦਾ ਹਾਂ ਜਿਹੜਾ ਬੇਅੰਤ ਕਿਰਪਾਲੂ ਅਤੇ ਦਿਆਲੂ ਹੈ। ਮੈਂ ਉਸ ਨੂੰ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਿੱਚ ਆਇਆ ਹੈ ਬਿਸਮਿੱਲਾਹ, ਔਰ ਕਈਆਂ ਥਾਵਾਂ ਤੇ ਆਇਆ ਹੈ ਰਹਿਮਾਨ, ਕਈਆਂ ਥਾਵਾਂ ਤੇ ਆਇਆ ਹੈ ਰਹੀਮ। ਜੇ ਅਗਰ ਤਿੰਨੇ ਜੁਮਲੇ ਜੋੜ ਦੇ ਤੇ ਬਣ ਜਾਣਾ ਹੈ ਬਿਸਮਿল্ਲਾਹਿਰ ਰਹਿਮਾਨਿਰ ਰਹੀਮ। ਫਿਰ ਮੈਂ ਉਸ ਨੂੰ ਕਿਹਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਇੱਕ ਇਦਾਂ ਦੇ ਗੁਰੂ ਨੇ ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਪੰਜਾਂ ਟਾਈਮਾਂ ਦੀ ਨਮਾਜ਼ ਪੜ੍ਹੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਹਜ ਪੜ੍ਹੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਕੁਰਾਨ ਨੂੰ ਫਾਲੋ ਕਰੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਰੋਜ਼ੇ ਰੱਖੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਜ਼ਕਾਤ ਦਿਓ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਦਰੂਦ ਦਾ ਵਿਰਦ ਕਰੋ, ਜਿਨ੍ਹਾਂ ਨੇ ਮੁਸਲਮਾਨਾਂ ਨੂੰ ਕਿਹਾ ਆਪਣੇ ਰਸੂਲ ਦੇ ਨਾਲ ਇਸ਼ਕ ਰੱਖੋ। ਫਿਰ ਤੁਸੀਂ ਕਹੋਗੇ ਕਿੱਥੇ? ਤੇ ਸਾਫ਼ ਤੌਰ ਤੇ ਆਇਆ ਮਹਿਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਕੁਰਾਨ ਕਿਹੜਾ ਕੁਰਾਨ ਹੈ? ਉਹੀ ਕੁਰਾਨ ਹੈ ਜਿਸ ਨੂੰ ਮੁਸਲਮਾਨ ਪੜ੍ਹਦੇ ਨੇ। ਸ਼ਰਮ ਸੁੰਨਤ ਸੀਲ ਰੋਜ਼ਾ, ਸ਼ਰਮ ਸੁੰਨਤ ਇਹ ਹਦੀਸ ਹੈ। ਹਜ਼ਰਤ ਮੁਹੰਮਦ ਰਸੂਲੁੱਲਾਹ ਫਰਮਾ ਰਹੇ ਨੇ ਅਲ ਹਯਾਉ ਮਿਨਲ ਈਮਾਨ, ਜਿਹੜੇ ਈਮਾਨ ਵਾਲੇ ਲੋਕ ਨੇ ਉਹ ਸ਼ਰਮੀਲੇ ਹੁੰਦੇ ਨੇ, ਹਯਾ ਵਾਲੇ ਹੁੰਦੇ ਨੇ, ਬੇਸ਼ਰਮ ਨਹੀਂ ਹੁੰਦੇ, ਨੰਗੇ ਨਹੀਂ ਹੁੰਦੇ, ਪੁੰਗੇ ਨਹੀਂ ਹੁੰਦੇ। ਯਾਨੀ ਇਹ ਪਹਿਚਾਨ ਔਰ ਸ਼ਨਾਖਤ ਦੱਸੀ ਗਈ। ਇੱਥੇ ਕਹਿ ਗਿਆ ਸ਼ਰਮ ਸੁੰਨਤ ਸੀਲ ਰੋਜ਼ਾ ਹੋ ਹੋ ਮੁਸਲਮਾਨ, ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼, ਤਸਬੀਹ ਸਾ ਤਿਸ ਭਾਉ ਸੀ ਨਾਨਕ ਰੱਖੇ ਲਾਜ। ਤੇ ਅਰਜ਼ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਬੁੱਕਲ ਹੈ ਬਹੁਤ ਮਹਾਨ ਹੈ, ਬਹੁਤ ਵਿਸ਼ਾਲ ਹੈ, ਕੁੱਲ ਕਾਇਨਾਤ ਇਹਦੇ ਚ ਸਮਾਈ ਹੋਈ ਹੈ।
ਵੀਰੋ, ਗੁਲਾਮ ਹੈਦਰ ਕਾਦਰੀ ਸਾਹਿਬ ਨੇ ਬਹੁਤ ਕਮਾਲ ਗੱਲ ਕੀਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਜਿਸ ਜਿੰਨੀ ਡਿਟੇਲ ਦੇ ਨਾਲ ਉਹਨਾਂ ਨੇ ਉਹਨਾਂ ਦੇ ਅਰਥ ਸਮਝਾਇਆ, ਤੇ ਵੀਰੋ ਇਹ ਸੁ- ਸੁਣ ਕੇ ਮਾਇਨੇ ਇੰਨੀ ਡਿਟੇਲ ਦੇ ਨਾਲ, ਤੇ ਫਿਰ ਜਿਹੜਾ ਹਿੰਦੂ, ਸਿੱਖ, ਮੁਸਲਮਾਨ, ਵੀਰੋ ਇਹ ਤੇ ਕੋਈ ਫਰਕ ਹੀ ਨਹੀਂ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੁਸਲਮਾਨਾਂ ਦੇ ਬਾਰੇ ਵੀ ਦਰਜ ਹੈ, ਮੁਸਲਮਾਨਾਂ ਦੇ ਵੀ ਗੁਰੂ ਗ੍ਰੰਥ ਸਾਹਿਬ ਹੈਗੇ ਆ, ਹਿੰਦੂਆਂ ਦਾ ਵੀ ਵਿੱਚ ਦਰਜ ਹੈ, ਹਿੰਦੂਆਂ ਦੇ ਵੀ ਹੈ, ਸਿੱਖਾਂ ਦੇ ਵੀ ਹੈ। ਜਦੋਂ ਸਭ ਦੇ ਹੀ ਗੁਰੂ ਗ੍ਰੰਥ ਸਾਹਿਬ ਹੈ, ਸਾਰਿਆਂ ਦੀਆਂ ਜਿਹੜੀਆਂ ਕਿਤਾਬਾਂ ਮੈਂ ਕੁਰਾਨੇ ਪਾਕ ਦਾ ਵੀ, ਗੀਤਾ ਦਾ ਵੀ, ਸਾਰਿਆਂ ਦੇ ਵਿੱਚ ਜਿਹੜੇ ਹੁਕਮ ਦਿੱਤੇ ਗਏ ਉਹਨਾਂ ਦੀ ਕੌਮ ਨੂੰ, ਉਹਨਾਂ ਦੇ ਵਿੱਚ ਜਦੋਂ ਲਿਖਿਆ ਹੋਇਆ ਮੌਜੂਦ ਹੈਗਾ ਵਾ, ਤੇ ਫਿਰ ਫਿਰ ਵੀਰੋ ਕਿਸ ਤਰ੍ਹਾਂ ਅਸੀਂ ਇਹ ਜਿਹੜੀਆਂ ਆਪਸ ਵਿੱਚ ਤਫਰੀਕਾਂ ਪਾਉਂਦੇ, ਕਿਉਂ ਇੱਕ ਦੂਸਰੇ ਨਾਲ ਨਫ਼ਰਤਾਂ ਪਾਉਂਦੇ, ਕਿਉਂ ਇੱਕ ਦੂਸਰੇ ਦੇ ਖਿਲਾਫ ਦਿਲਾਂ ਦੇ ਵਿੱਚ ਬੋਲਨੇ ਆ, ਇੱਕ ਦੂਸਰੇ ਨਾਲ ਝਗੜਾ ਕਰਨੇ ਆ ਜ਼ਾਤ ਪਾਤ ਤੇ, ਇੱਕ ਦੂਸਰੇ ਦੇ ਮਜ਼ਹਬ ਦੇ ਉੱਪਰ? ਇਹ ਵੀਰੋ ਸਾਰੀਆਂ ਗੱਲਾਂ ਜਿਹੜੇ ਮਜ਼ਹਬ ਦੇ ਠੇਕੇਦਾਰ ਆ, ਮੌਲਵੀ ਆ, ਉਹਨਾਂ ਨੇ ਬਣਾਈਆਂ ਵਾ ਤਾਂ ਕਿ ਉਹ ਲੁੱਟ ਸਕਣ, ਲੋਕਾਂ ਦੇ ਦਿਲਾਂ 'ਚ ਨਫ਼ਰਤਾਂ ਪਾਉਣਗੇ, ਉਹਨਾਂ ਦੀ ਦੁਕਾਨ ਚੱਲੇਗੀ ਤੇ ਫਿਰ ਹੀ ਉਹ ਉਹਨਾਂ ਕੋਲ ਖਾਣਗੇ। ਵੀਰੋ, ਸਾਨੂੰ ਇਹ ਨਫ਼ਰਤਾਂ ਤੋਂ ਦੂਰ ਕਰਨਾ ਚਾਹੀਦਾ ਵੈ ਤੇ ਪਿਆਰ ਮੁਹੱਬਤ ਨਾਲ ਇੱਕ ਹੋ ਕੇ ਰਹਿਣਾ ਚਾਹੀਦਾ ਵੈ। ਬੜਾ ਜ਼ਬਰਦਸਤ ਪੈਗਾਮ ਸੀ ਅੱਜ ਦੀ ਵੀਡੀਓ ਦਾ। ਤੁਹਾਨੂੰ ਕਿਸ ਤਰ੍ਹਾਂ ਲੱਗਿਆ ਅੱਜ ਦੀ ਵੀਡੀਓ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਢੇਰ ਸਾਰਾ ਖਿਆਲ ਰੱਖਿਓ, ਦੁਆਵਾਂ ਯਾਦ ਰੱਖਿਓ। ਅੱਲਾ ਹਾਫਿਜ਼।